ਸਤਿ ਸ਼੍ਰੀ ਅਕਾਲ ਸਾਥੀਓ ਅੱਜ ਮੈਂ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਖੜੀ ਆ ਤੁਸੀਂ ਇੱਥੇ ਆ ਪੀਣ ਵਾਲੇ ਪਾਣੀ ਲਈ ਟੰਕੀਆਂ ਤੇ ਸਪਾਈ ਦੇਖ ਸਕਦੇ ਹੋ ਇਹ ਅੱਜ ਦੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਹੈ ਸਰਕਾਰ ਦਾ ਇਦਾਂ ਵੇੜਾ ਕਰਕੇ ਜੇ ਜਵਾਕਾਂ ਨੂੰ ਚੰਗਾ ਪਾਣੀ ਨਹੀਂ ਦੇ ਸਕਦੇ ਤਾਂ ਇਹ ਚੰਗੀਆਂ ਬਣਾਈਆਂ ਕਿੱਥੋਂ ਦੇਣਗੇ ਮੈਂ ਅਪੀਲ ਕਰਦੀ ਆ ਮੌਜੂਦਾ ਐਮ ਐਲ ਏ ਮਿਊਨਿਸਪਲ ਕਾਰਪੋਰੇਸ਼ਨ ਵੀ ਤੁਸੀਂ ਮਾਲਵੇ ਦਾ ਦੂਜਾ ਸਭ ਤੋਂ ਵੱਡਾ ਕਾਲਜ ਹੈ ਸਰਕਾਰੀ ਰਜਿੰਦਰਾ ਕਾਲਜ ਇਸ ਕਾਲਜ ਦਾ ਤੇ ਜਲੂਸ ਕੱਢ ਰੱਖਿਆ ਹੈ ਤੁਸੀਂ ਕਿ ਆਪਦੀਆਂ ਤਾਨਾਸ਼ਾਹੀਆਂ ਤੋਂ ਦੂਰ ਹੋ ਕੇ ਸਪਾਲਸ ਵਿਜ਼ਿਟ ਕਰੋ ਆ ਹਾਲ ਦਿਖਾਓ ਇਹਨਾਂ ਨੂੰ ਇਹ ਪਾਣੀ ਸਟੂਡੈਂਟਸ ਪਿੰਦੇ ਆ ਦਿਖਾਓ ਇਧਰ ਇਹ ਸਾਰੇ ਟੰਕੀਆਂ ਦਾ ਪਾਣੀ ਅਸੀਂ ਇੱਥੇ ਪੀਣਾ ਹੁੰਦਾ ਤੁਸੀਂ ਇੱਕ ਦਿਨ ਆਓ ਉੱਥੇ ਆ ਕੇ ਐਮਐਲਏ ਸਾਭ ਟੰਕੀਆਂ ਦਾ ਪਾਣੀ ਪੀਓ ਤੁਹਾਨੂੰ ਸਿੱਖਿਆ ਕ੍ਰਾਂਤੀ ਦਿਖਾਈ ਗਈ ਅਸੀਂ ਜਲੂਸ ਵਾਟ ਰੱਖਿਆ ਤੁਸੀਂ ਸਿੱਖਿਆ ਸੰਸਥਾਵਾਂ ਦਾ ਸਟੂਡੈਂਟ ਯੂਨੀਵਰਸਿਟੀ ਦੇ ਪ੍ਰਧਾਨ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਤੋਂ ਜਿਵੇਂ ਤੁਹਾਨੂੰ ਪਤਾ ਹੈ ਬੀਤੇ ਦਿਨ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੇ ਮੈਂ ਕਾਲਜ ਦੇ ਵਾਟਰ ਟੈਂਕ ਦੀ ਵੀਡੀਓ ਬਣਾਈ ਸੀ ਉਹ ਵਾਟਰ ਟੈਂਕ ਦੀ ਵੀਡੀਓ ਇੰਨੀ ਕਿ ਵਾਇਰਲ ਹੋ ਗਈ ਕਿਉਂਕਿ ਉਹ ਵਾਟਰ ਟੈਂਕ ਦਾ ਇੰਨਾ ਬੁਰਾ ਹਾਲ ਸੀ ਉਹਦੇ ਵਿੱਚ ਛਿੱਪਕ ਲੀਆਂ ਇਨਸੈਕਟਸ ਉਹਦੀਆਂ ਮੋਟਰਾਂ ਇੰਨੀਆਂ ਖਰਾਬ ਸੀ ਕਿ ਉਹ ਪਾਣੀ ਪੀਤਾ ਨਹੀਂ ਜਾ ਸਕਦਾ ਸੀਗਾ ਕਾਲਜ ਮੈਨੇਜਮੈਂਟ ਵੱਲੋਂ ਮੈਨੂੰ ਇੱਕ ਨੋਟਿਸ ਜਾਰੀ ਕਰਿਆ ਗਿਆ ਤੇ ਨੋਟਿਸ ਵਿੱਚ ਕਿਹਾ ਗਿਆ ਕਿ ਇਹ ਕਾਲਜ ਦੇ ਨਿਯਮਾਂ ਦੇ ਉਲੰਘਣਾ ਮੈਂ ਉਲੰਘਣਾ ਕੀਤੀ ਹੈ ਵੀ ਸਾਨੂੰ ਇਹ ਪਹਿਲਾਂ ਕਾਲਜ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ ਮੈਂ ਕਾਲਜ ਪ੍ਰਿੰਸੀਪਲ ਨੇ ਜੋ ਮੈਨੂੰ ਨੋਟਿਸ ਜਾਰੀ ਕਰਿਆ ਮੈਂ ਕਾਲਜ ਪ੍ਰਿੰਸੀਪਲ ਨੂੰ ਦੱਸਣਾ ਚਾਹੁੰਦੀ ਆ ਵੀ ਮੈਮ ਅਸੀਂ ਵਾਟਰ ਟੈਂਕ ਪਿੱਛੇ ਤੁਹਾਡੇ ਆਫਿਸ ਦੇ ਬਾਹਰ ਧਰਨਾ ਵੀ ਦਿੱਤਾ ਤਰਨਾਲਾਂ ਨੂੰ ਤੋਂ ਪਹਿਲਾਂ ਮੈਂ ਅਸੀਂ ਤੁਹਾਨੂੰ ਵਰਬਲੀ ਦੱਸ ਕੇ ਵੀ ਆਏ ਇੱਕ ਹਫਤਾ ਕਾਲਜ ਵਿੱਚ ਪਾਣੀ ਨਾ ਹੋਣ ਤੋਂ ਬਾਵਜੂਦ ਅਸੀਂ ਕਾਲਜ ਸਰਵਾਈਵ ਕਰਿਆ ਮੈਨੇਜਮੈਂਟ ਨਾਲ ਕੋਆਪਰੇਟ ਕਰਿਆ ਪਰ ਜਦੋਂ ਇੱਕ ਹਫਤੇ ਬਾਅਦ ਵੀ ਕਾਲਜ 'ਚ ਪਾਣੀ ਨਹੀਂ ਆਇਆ ਤਾਂ ਮਜਬੂਰਨ ਸਾਨੂੰ ਵਾਟਰ ਟੈਂਕ ਦੀ ਵੀਡੀਓ ਬਣਾਉਣੀ ਪਈ ਪਾਣੀ ਇੱਕ ਅਲੱਗ ਮਜਬੂਰੀ ਸੀ ਪਰ ਜਦੋਂ ਅਸੀਂ ਉੱਥੇ ਜਾ ਕੇ ਹਾਈਜਨ ਦੇਖਿਆ ਤਾਂ ਹਾਈਜਨ ਵੀ ਬਿਲਕੁਲ ਜ਼ੀਰੋ ਸੀ ਜਿਹੜੇ ਪਾਣੀ 'ਚ ਛਿਪਕ ਲੀਆਂ ਤੈਰ ਰਹੀਆਂ ਨੇ ਵਿਦਿਆਰਥੀਓ ਪਾਣੀ ਕਿੱਦਾਂ ਪੀ ਸਕਦੇ ਆ ਜੋ ਮੈਡਮ ਨੇ ਮੇਰੇ ਤੋਂ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਮੰਗਿਆ ਮੈਂ ਜ਼ਰੂਰ ਦਵਾਂਗੀ ਮੈਂ ਗੱਲ ਡੀ ਇਹਨੂੰ ਵੀ ਦੱਸਣਾ ਚਾਹੀਦੀ ਆ ਤੇ ਐਜੂਕੇਸ਼ਨ ਮਿਨਿਸਟਰ ਨੂੰ ਬੇਨਤੀ ਕਰਨਾ ਚਾਹੀਦੀ ਆ ਵੀ ਜਿਹੜੀ ਸਿੱਖਿਆ ਕ੍ਰਾਂਤੀ ਆ ਸਿੱਖਿਆ ਕ੍ਰਾਂਤੀ ਦਾ ਪਹਿਲਾ ਮੁਹਿੰਮ ਹੈ ਕਿ ਜਿਹੜਾ ਹਾਈਜਨ ਦਾ ਵਿਦਿਆਰਥੀਆਂ ਦੀ ਜਿਹੜੀ ਸਿਹਤ ਆ ਉਹਦੇ ਨਾਲ ਨਾਖਲਵਾੜ ਕੀਤਾ ਜਾਵੇ ਜਿਹੜਾ ਸਾਨੂੰ ਬੋਲਣ ਦਾ ਅਧਿਕਾਰ ਹੈ ਪ੍ਰੈਸ ਤੋਂ ਬੋਲਣ ਦਾ ਜੋ ਅਸੀਂ ਸੋਸ਼ਲ ਮੀਡੀਆ ਤੇ ਦਿਖਾਉਣਾ ਚਾਹੁੰਦੇ ਆ ਸੱਚਾਈ ਇਹ ਵਿਦਿਆਰਥੀਆਂ ਨੂੰ ਤੁਸੀਂ ਨੋਟਿਸ ਦੇ ਕੇ ਦਬਾਅ ਨਹੀਂ ਸਕਦੇ ਅਸੀਂ ਅੱਜ ਇੱਕ ਹੋਰ ਵੀਡੀਓ ਤਿਆਰ ਕਰੀਏ ਤੇ ਜਦੋਂ ਤੱਕ ਕਾਲਜ ਮੈਨੇਜਮੈਂਟ ਸਹੀ ਨਹੀਂ ਹੋ ਜਾਂਦੀ ਕਾਲਜ ਦਾ ਜਿਹੜਾ ਇਨਫਰਾਸਟ੍ਰਕਚਰਲ ਨਹੀਂ ਸਹੀ ਹੁੰਦਾ ਔਰ ਤੱਕ ਹੀ ਵਿਦਿਆਰਥੀ ਯੂਨੀਅਨ ਲਗਾਤਾਰ ਵੀਡੀਓ ਪਾਉਂਦੀ ਰਹੋਗੀ ਧੰਨਵਾਦ ਹਾਂਜੀ ਮੈਂ ਮੇਰਾ ਨਾਮ ਪ੍ਰੋਫੈਸਰ ਗੁਰਜੀਤ ਕੌਰ ਐ ਐਸੋਸੀਏਟ ਪ੍ਰੋਫੈਸਰ ਹਾਂ ਮੈਂ ਰਜਿੰਦਰਾ ਕਾਲਜ ਦੇ ਵਿੱਚ ਇੱਕ ਵੀਡੀਓ ਬਣਾਉਂਦੀ ਹਾਂ ਤੁਹਾਡੇ ਕਾਲਜ ਦੀ ਉਹ ਕੋਣ ਆ ਬਦਿਆਰ ਕਿ ਕਹਰੇ ਪਾਣੀ ਦੀ ਦੋਸ਼ ਲਾ ਰਹੇ ਨੇ ਪਾਣੀ ਦਾ ਠੀਕ ਹਾਂਜੀ ਉਹ ਸਾਡੇ ਕਾਲਜ ਦੀ ਵਿਦਿਆਰਥਣ ਹੈਗੀ ਹੈ ਪਾਇਲ ਉਹਨਾਂ ਨੇ ਇੱਕ ਦਿਨ ਵੀਡੀਓ ਵੀਡੀਓ ਪਾਤੀ ਹੋਈ ਹੈ ਪਰ ਇਹ ਜੀ ਕਾਲਜ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ ਕਾਲਜ ਦੇ ਵਿੱਚ ਤਿੰਨ ਆਰਓ ਚੱਲ ਰਹੇ ਨੇ ਬੜੀ ਕੈਪੈਸਿਟੀ ਵਾਲੇ ਆਰਓ ਚੱਲ ਰਹੇ ਨੇ ਸਾਰਾ ਸਟਾਫ ਸਾਰੇ ਸਟੂਡੈਂਟਸ ਉਹਦੇ ਵਿੱਚੋਂ ਹੀ ਸਾਰੇ ਪਾਣੀ ਪੀਂਦੇ ਨੇ ਪਾਣੀ ਸਾਰੇ ਕਾਲਜ ਨੂੰ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਫਾਈ ਕਰਵਾਈ ਜਾਂਦੀ ਹੈ ਮੁਰੰਮਤ ਵੀ ਕਰਵਾਈ ਜਾਂਦੀ ਹੈ ਇੱਕ ਦਿਨ ਅਚਾਨਕ ਹੀ ਸੈਸ਼ਨ ਦੇ ਸ਼ੁਰੂ ਵਿੱਚ ਇੱਕ ਆਰਓ ਦੀ ਮੋਟਰ ਸੜ ਗਈ ਉਹਨੂੰ ਅਚਾਨਕ ਰਿਪੇਅਰ ਕਰਾਣਾ ਪੈ ਗਿਆ ਤਾਂ ਉਸ ਕਰਕੇ ਉਹ ਥੋੜਾ ਜਿਹਾ ਸਿਗਾ ਪਰ ਇਹ ਜੀ ਕੋਈ ਗੱਲ ਨਹੀਂ ਹੈ ਸਾਰੇ ਆਰੋ ਸਿਸਟਮ ਜਿਹੜੇ ਹੈ ਠੀਕ ਚੱਲ ਰਹੇ ਨੇ ਹੁਣ ਕਿਸੇ ਵਿਦਿਆਰਥੀ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਕਾਲਜ ਦੇ ਵਿੱਚ ਇਦਾਂ ਦੀ ਹਾਂਜੀ ਕੀ ਕਾਰਨ ਸਮਝਦੇ ਹੋ ਫਿਰ ਵਿਦਿਆਰਥੀ ਨੂੰ ਵੀਡੀਓ ਵਾਇਰਲ ਕਰਨ ਤੇ ਕੀ ਕਾਰਨ ਮੰਨਦੇ ਹੋ ਦੇ ਵਿੱਚ ਦੇਖੋ ਜੀ ਹੁਣ ਵਿਦਿਆਰਥੀ ਨੇ ਉਹ ਉਸ ਦਿਨੋ ਜਦੋਂ ਰਿਪੇਅਰ ਕਰਾਈ ਉਸ ਤੋਂ ਬਾਅਦ ਉਸ ਵਿਦਿਆਰਥੀ ਨੇ ਉਸ ਕਮਰੇ ਨੂੰ ਦੇਖ ਲਿਆ ਹੋਣਾ ਤਾਂ ਉਹਦੇ ਵਿੱਚ ਸੀਮਿੰਟ ਵਗੈਰਾ ਜੋ ਵੀ ਰਿਪੇਅਰ ਕਰਾਈ ਉਸ ਦਿਓ ਪਿਆ ਹੋਇਆ ਸੀ ਤਾਂ ਉਹਨਾਂ ਨੇ ਉਸ ਸਬੰਧ ਦੇ ਵਿੱਚ ਵੀਡੀਓ ਵਾਇਰਲ ਕਰਤੀ ਆਦਰਵਾਇਸ ਕਾਲਜ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ ਪੂਰੀ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ ਔਰ ਪੂਰਾ ਸਟਾਫ ਵਿਦਿਆਰਥੀ ਸਾਰੇ ਉੱਥੋਂ ਹੀ ਪਾਣੀ ਪਿੰਦੇ ਉਹਨਾਂ ਨੇ ਮੈਨੇਜਮੈਂਟ ਨੂੰ ਕੋਈ ਸ਼ਿਕਾਇਤ ਕੀਤੀ ਜਾਂ ਪ੍ਰਿੰਸੀਪਲ ਕੋਲ ਵਿਦਿਆਰਥੀ ਨੇ ਪਹੁੰਚ ਕੀਤੀ ਵੀ ਨਹੀਂ ਨਹੀਂ ਉਹਨਾਂ ਨੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਸਾਡੇ ਕੋਲ ਕੁਝ ਪਹੁੰਚ ਨਹੀਂ ਕੀਤੀ ਵੀ ਕਿ ਪਾਣੀ ਨਹੀਂ ਮਿਲ ਰਿਹਾ ਵਿਦਿਆਰਥੀ ਨੂੰ ਜਾਂ ਸਫਾਈ ਨਹੀਂ ਹੈਗੀ ਤਾਂ ਐਦਾਂ ਦੀ ਕੋਈ ਸ਼ਿਕਾਇਤ ਨਹੀਂ ਸੀਗੀ ਕਿ ਕਿੰਨੇ ਆਪ ਬੱਗੇ ਨੇਗੇ ਤੋਂ ਦਾਵਾ ਜਿਹੜੇ ਕਿ ਵੀਡੀਓ ਸਾਡੇ 3 ਆਰ ਹੋ ਲੱਗੇ ਹੋਏ ਨੇ ਤੇਨਾਂ ਦੀ ਕੈਪੈਸਿਟੀ ਬਹੁਤ ਹੈ ਸਾਰਾ ਸਟਾਫ ਸਾਰੇ ਵਿਦਿਆਰਥੀ ਕਦੇ ਕੋਈ ਸ਼ਿਕਾਇਤ ਨਹੀਂ ਆਈ ਔਰ ਸਾਫ ਪਾਣੀ ਮਿਲਦਾ ਸਾਰੇ ਸਟੂਡੈਂਟਸ ਨੂੰ ਜਿੱਥੋਂ ਵੀਡੀਓ ਵਾਇਰਲ ਕੀਤੀ ਹੈ ਉਹ ਪਾਣੀ ਸਾਫ ਹੈ ਹਾਂਜੀ ਹਾਂਜੀ ਪੂਰਾ ਸਾਫ ਹੈ ਪਾਣੀ ਕਰਵਾ ਲਈ ਹਾਂਜੀ ਹਾਂਜੀ ਉਹ ਮਰਮਤ ਕਰਵਾਉਣਾ ਹੈ ਨਾ ਸੈਸ਼ਨ ਤੋਂ ਪਹਿਲਾਂ ਕਿ ਵਿਦਿਆਰਥੀਆਂ ਨੇ ਕਲਾਸਿਸ ਲਗਾਉਣੀਆਂ ਹੁੰਦੀਆਂ ਨੇ ਤਾਂ ਗਰਮੀ ਵੀ ਬੜੀ ਪੈ ਰਹੀ ਹੈ ਕੋਈ ਪ੍ਰੋਬਲਮ ਨਾ ਆਏ ਵਿਦਿਆਰਥੀਆਂ ਨੂੰ ਤਾਂ ਮੈਂ ਕਾਲਜ ਦੀ ਜ਼ਿੰਮੇਵਾਰੀ ਬੰਦੀ ਹੈ ਕਿ ਸਾਰਾ ਕੁਝ ਸਹੀ ਹੋਏ ਸਾਰੀ ਮੋਟਰ ਵਗੈਰਾ ਸਭ ਕੁਝ ਤਾਂ ਐਸੀ ਕੋਈ ਗੱਲ ਨਹੀਂ ਹੈ ਕਾਲਜ ਨੂੰ ਲੱਗਦਾ ਨਹੀਂ ਕਿ ਮੈਨੇਜਮੈਂਟ ਨੂੰ ਪਹਿਲਾਂ ਦੇਖਣਾ ਚਾਹੀਦਾ ਕਵੀ ਉਸ ਤੋਂ ਬਾਅਦ ਵੀਡੀਓ ਵਾਇਲ ਕਰਨੀ ਚਾਹੀਦੀ ਸੀ ਲੜਕੀ ਇਹ ਤਾਂ ਉਹਨਾਂ ਦੇ ਸਟੂਡੈਂਟ ਜਿਹੜਾ ਹੈਗਾ ਉਹਨੂੰ ਪਹਿਲਾਂ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ ਪਰ ਮੈਨੇਜਮੈਂਟ ਜਿਹੜੀ ਹੈਗੀ ਆ ਉਹ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਾਰੀ ਚੀਜ਼ ਦਾ ਖਿਆਲ ਰੱਖਦੀ ਹੈ ਕਾਲਜ ਕਿਹੜਾ ਹੈ ਸਰਕਾਰੀ ਰਜਿੰਦਰਾ ਕਾਲਜ ਠੀਕ ਹੈ ਠੀਕ ਹੈ ਨਾਲੇ ਗਾਮ ਪ੍ਰਿੰਸੀਪਲ ਬੰਡ ਬਣਾ ਕੇ ਤਰ੍ਹਾਂ ਟ੍ਰੇਨਿੰਗ ਲਈ ਕੋਈ ਗੱਲ ਰਹਿ ਗਈ ਮੈਮ ਨੇ ਉਹ ਕਹਿਣ ਦੀ ਕਿ ਕਾਲਜ ਦੇ ਐਪਸ ਲੋਕਰਪ ਕਰਨ ਦੀ ਕੋਸ਼ਿਸ਼ ਕੀਤੀ ਉਹ ਹੀ ਉਹ ਹੀ ਬਰ ਚੈਨਲ ਲਾਸਟ ਤੇ ਉਹ ਇਹੋ ਪੁੱਛੇ ਲਾਸਟ ਤੇ ਪੁੱਛਿਆ ਨਹੀਂ ਤਾਂ ਹੀ ਪੁੱਛਿਆ ਸੀ ਤੁਹਾਨੂੰ ਵੀ ਜਦੋਂ ਤੁਹਾਡੇ ਕੋਲੇ ਪਹੁੰਚ ਨਹੀਂ ਕੀਤੀ ਉਹਨੇ ਉਹ ਗੱਲ ਮਤਲਬ ਤਾਂ ਉਹ ਹੀ ਨਿਕਲ ਜਾਣਾ